ਬ੍ਰਾਹਮਣਾਂ ਦੇ ਦਿਨ ਬੜੇ ਮਾੜੇ ਚੱਲ ਰਹੇ, ਬਹੁਤ ਹੀ ਮਾੜੇ। ਇਹਨਾਂ ਦੇ ਤਾਂ ਮਤਲਬ ਰਾਹੂ, ਕੇਤੂ, ਪਤਾ ਨਹੀਂ ਕਿਹੜੇ ਕਿਹੜੇ ਗ੍ਰਹਿ ਆ ਪਏ ਆ। ਇਹਨਾਂ ਨੇ ਸ਼ਾਇਦ ਤੇਲ ਤੂਲ ਨਹੀਂ ਪਾਇਆ ਇਹਨਾਂ ਨੂੰ, ਰਾਹੂ ਰੂਹੂ ਨੂੰ, ਸ਼ਨੀ ਨੂੰ। ਇਹਨਾਂ ਦੇ ਦਿਨ ਬੜੇ ਮਾੜੇ ਆ ਰੱਖੇ ਆ। ਦੇਖੋ, ਅਮਰੀਕਾ ਨੇ ਤੇ ਜੋ ਕਿਹਾ ਸੀ, ਕਿਹਾ ਹੀ ਸੀ ਕਿ ਇਹ ਬੜੇ ਗੰਦੇ ਆ, ਇਸ ਭਾਰਤੀ ਲੋਕਾਂ ਦੇ ਮੁੱਲ ਤੇ ਆਪਣਾ ਪ੍ਰੋਫਿਟ ਕਰਨ ਡਏ ਆ। ਆ ਨੇਪਾਲ 'ਚ ਤੁਸਾਂ ਦੇਖ ਹੀ ਲਿਆ ਕੀ ਹੋਇਆ, ਬੜੀ ਬੁਰੀ ਤਰ੍ਹਾਂ ਧੋਣ ਡਏ ਸਾਰੇ ਬ੍ਰਾਹਮਣ। 12% ਬ੍ਰਾਹਮਣ ਹੈ ਸਿਰਫ ਨੇਪਾਲ ਦੇ ਵਿੱਚ, ਔਰ ਸਾਰੇ ਉੱਚ ਅਹੁਦਿਆਂ ਤੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਸੈਨਾ ਅਧਿਅਕਸ਼, ਜੱਜ, ਸਾਰੇ ਹੀ ਬ੍ਰਾਹਮਣਾਂ ਕੋਲੇ, ਜਿਵੇਂ ਆਪਣੇ ਦੇਸ਼ 'ਚ, ਜਿਵੇਂ ਭਾਰਤ 'ਚ ਹੈ, ਉਵੇਂ ਹੀ। ਤੇ ਇਸ ਚੀਜ਼ ਨੂੰ ਲੈ ਕੇ ਬਾਕੀ ਬੜੇ ਦੁਖੀ ਸੀਗੇ, ਤੇ ਹੁਣ ਉਹਨਾਂ ਦੇ ਕਾਬੂ ਆ ਗਏ, ਦੌੜਾ ਦੌੜਾ ਕੇ ਪਿੱਟਿਆ, ਦੌੜਾ ਦੌੜਾ ਕੇ ਕੁੱਟਿਆ, ਭੈਣ ਘਰ ਸਾੜ ਤੇ ਸਭ ਕੁਝ ਕਰਤਾ। ਬ੍ਰਾਹਮਣਾਂ ਨੇ ਤੰਗ ਹੀ ਬੜਾ ਕੀਤਾ ਸੀ। ਮੈਂ ਤਾਂ ਭਾਰਤ ਦੇ ਬ੍ਰਾਹਮਣਾਂ ਨੂੰ ਕਹਿੰਦਾ ਕਿ ਆਪਣੇ ਜਦ ਜਾਤੀ ਬਦਲ ਲਓ ਜਾਂ ਨਾਂ ਬਦਲ ਲਓ ਪੁੱਤ।